ਸਤਿ ਸ਼੍ਰੀ ਅਕਾਲ ਜੀ, ਮੈਂ ਦੁਪਿੰਦਰ ਸਿੰਘ ਰੋਬਿਨ ਯੂਥ ਪ੍ਰੈਜੀਡੈਂਟ ਰਾਮਗੜੀਆ ਫੈਡਰੇਸ਼ਨ ਅਤੇ ਜੁਆਇੰਟ ਸੈਕਟਰੀ ਵਪਾਰ ਮੰਡਲ ਆਮ ਆਦਮੀ ਪਾਰਟੀ। ਦਾਸ ਵੱਲੋਂ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸਾਲ ਆ ਗਿਆ ਜੀ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਕਾਰੋਬਾਰ 'ਚ ਵਾਧਾ ਪਾਏ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਮੈਂ ਦੂਸਰੀ ਬੇਨਤੀ ਕਰਾਂਗਾ, ਲੋਹੜੀ ਦਾ ਤਿਉਹਾਰ ਆ ਰਿਹਾ, ਮੈਂ ਲੋਹੜੀ ਤੇ ਵੀ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਅਤੇ ਮੈਂ ਖਾਸ ਕਰਕੇ ਆਪਣੇ ਵੀਰ ਭਰਾਵਾਂ ਨੂੰ, ਵ- ਵੱਡੇ ਵੀਰਾਂ ਨੂੰ, ਛੋਟੇ ਵੀਰਾਂ ਨੂੰ ਬੇਨਤੀ ਕਰਦਾ ਕਿ ਲੋਹੜੀ ਦਾ ਤਿਉਹਾਰ ਹੈ, ਇਹਨੂੰ ਬੜੇ ਧੂਮ-ਧਾਮ ਨਾਲ ਮਨਾਇਆ ਜਾਏ। ਲੇਕਿਨ ਪਰ ਜੋ ਲੋਕ ਚਾਈਨਾ ਡੋਰ ਦੀ ਵਰਤੋਂ ਕਰਦੇ ਨੇ, ਇਹ ਬੜੀ ਮੰਦਭਾਗੀ ਗੱਲ ਹੈ, ਕਿਉਂਕਿ ਚਾਈਨਾ ਡੋਰ ਦੇ ਨਾਲ ਕਾਫੀ ਹਾਦਸੇ ਹੋਏ ਨੇ। ਕਈ ਬੱਚਿਆਂ ਦੇ ਗਲੇ ਵੱਢੇ ਗਏ ਆ, ਕੁਛਾਂ ਕਈਆਂ ਨੁਕਸਾਨ ਹੋਇਆ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣਾ ਨਾਰਮਲ ਡੋਰ ਯੂਜ਼ ਕਰੋ, ਧਾਗਿਆਂ ਵਾਲੀ ਅ, ਡੋਰ ਯੂਜ਼ ਕਰੋ, ਕਿਉਂਕਿ ਕੱਲ੍ਹ ਨੂੰ ਕੋਈ ਹਾਦਸਾ ਹੋਣ ਤੋਂ ਜਿਹੜਾ ਵਾ ਨਾ ਹੋ ਸਕੇ ਹਾਦਸਾ। ਤੇ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਨਵੇਂ ਸਾਲ ਅਤੇ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ।